ਸਿੱਧੂ ਮੂਸੇਵਾਲੇ ਦੇ ਮਾਪਿਆਂ ਵੱਲੋਂ ਲਾਏ ਧਰਨੇ ਤੋਂ ਬਾਅਦ ਆਪਣੇ ਤੇ ਲੱਗ ਰਹੇ ਇਲਜ਼ਾਮਾਂ ਤੇ ਅੱਜ ਬੰਟੀ ਬੈਂਸ ਨੇ ਕਾਫੀ ਸਬੂਤ ਪੇਸ਼ ਕੀਤੇ ਹਨ ਬੰਟੀ ਬੈਂਸ ਨੇ ਦੱਸਿਆ ਕਿ ਇਹ ਗੱਲ ਸੱਚ ਹੈ ਕਿ ਜਿੰਨਾਂ ਨਾਲ ਸਿੱਧੂ ਮੂਸੇਵਾਲੇ ਦੇ ਮਾਪਿਆਂ ਦਾ ਪੈਸਿਆਂ ਦਾ ਰੌਲਾ ਹੈ ਉਹਨਾਂ ਨਾਲ ਮਾਪਿਆਂ ਨੂੰ ਮੈਂ ਹੀ ਮਲਾਇਆ ਸੀ ਤੇ ਉਹ ਸਾਕਸ਼ ਦਾ ਨਾਮ ਸ਼ਬੀਰ ਮੁਮਿੰਨ ਹੈ ਮੈਂ ਪਿਛਲੇ 1-2 ਸਾਲਾਂ ਤੋਂ ਉਸ ਨੂੰ ਕਹਿ ਰਿਹਾ ਹਾਂ ਕਿ ਸਿੱਧੂ ਮੂਸੇਵਾਲੇ ਦੇ ਮਾਪਿਆਂ ਨਾਲ ਉਸ ਦਾ ਜੋ ਵੀ ਹਿਸਾਬ ਕਿਤਾਬ ਹੈ ਉਹ ਕਲੀਅਰ ਕਰੇ ਇਸ ਦੇ ਨਾਲ ਹੀ ਬੰਟੀ ਬੈਂਸ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਸਾਰੇ মিডিਆ ਨੂੰ ਬੇਨਤੀ ਹੈ ਕਿ ਇਹ ਇਕੱਲਾ ਬੰਦਾ ਸਭ ਨੂੰ ਭੰਬਲ ਪੂਸੇ ਵਿੱਚ ਪਾ ਰਿਹਾ ਹੈ ਇਹ ਪੈਸੇ ਦਾ ਹਿਸਾਬ ਨਹੀਂ ਦੇ ਰਿਹਾ ਸਿੱਧੂ ਫੈਮਿਲੀ ਨੂੰ ਮਾਨਸਾ ਪੁਲਿਸ ਨੂੰ ਵੀ ਅਪੀਲ ਹੈ ਕਿ ਕਿਰਪਾ ਕਰਕੇ ਇਹਦੇ ਤੇ ਐਫ ਆਈ ਆਰ ਕਰਕੇ ਇਹਨੂੰ ਬੁਲਾ ਕੇ ਫੈਮਿਲੀ ਸਾਹਮਣੇ ਪੇਸ਼ ਕੀਤਾ ਜਾਵੇ ਮੈਂ ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨਕੌਰ ਦੇ ਨਾਲ ਹਾਂ ਇਸ ਦੇ ਨਾਲ ਹੀ 2024 ਤੋਂ ਸ਼ਬੀਰ ਨਾਲ ਇਸ ਮਾਮਲੇ ਤੇ ਕੈਟ ਤੇ ਹੋਈ ਗੱਲਬਾਤ ਦੇ ਸਕਰੀਨਸ਼ਾਟ ਵੀ ਬੰਟੀ ਬੈਂਸ ਨੇ ਸ਼ੇਅਰ ਕੀਤੇ ਹਨ ਤੇ ਨਾਲ ਹੀ ਕੁਝ ਕਾਲ ਰਿਕਾਰਡਿੰਗਾਂ ਵੀ ਸ਼ੇਅਰ ਕੀਤੀਆਂ ਹਨ ਜਿਸ ਵਿੱਚ ਬੰਟੀ ਬੈਂਸ ਸ਼ਬੀਰ ਨੂੰ ਦੇਖੋ ਕੀ ਕਹਿ ਰਿਹਾ ਹੈ ਸਰ ਮੈਨੂੰ ਅਭੀ ਫਿਰ ਫੋਨ ਆਇਆ ਕਿ ਹਮੇਂ ਆਪ ਰਿਪੋਰਟਸ ਕਿਉਂ ਨਹੀਂ ਦੇ ਰਹੇ ਕੀ ਆ ਦਿੱਕਤ ਕਿਆ ਹੈ ਰਿਪੋਰਟ ਦੇਣੇ ਵਿੱਚ ਇਤਨੇ ਟਾਈਮ ਸੇ ਟਾਰਲੇਮੈਂਟਿੰਗ ਕਰ ਰਹੇ ਹੈ ਤੋਂ ਮੈਨੇ ਬੋਲਾ ਹੈ ਕਿ ਬਸ ਇੱਕ ਵਾਰ ਮੈਂ ਰਿਕਵੈਸਟ ਕਰਦਾ ਹਾਂ ਅਭੀ ਤੋਂ ਬੋਲ ਰਹੇ ਹੈ ਕਿ ਦਿੱਕਤ ਬਤਾ ਦੋ ਹਮੇਂ ਕਿਆ ਰਿਪੋਰਟ ਦੇਣੇ ਵਿੱਚ ਮੈਨੂੰ ਕਲੀਅਰ ਕਰ ਦੋ ਬੰਟੀ ਤੂੰ ਵੀ ਮੇਰਾ ਪਾਗਲ ਬਣਾ ਰਹੇ ਹੋ ਮੈਨੇ ਬੋਲਾ ਹੈ ਕਿ ਮੈਂ ਅਭੀ मुझे स्ट्रेस हो जाती है जब भी कॉल आती है हम इतने बार गुस्से होके प्यार से रिक्वेस्ट करके रिपोर्ट मांग ली हैं आप रिपोर्ट ही नहीं मांग रहे हो तो दे रहे हो हमें जी मैं थोड़ा सा काफ़ी ज़्यादा तबीयत खराब है लास्ट पाँच दिन से मैं इंडिया गया हुआ था वहाँ पता नहीं कुछ तो हो गया इन्फेक्शन बुरा हाल है सर कैसे हैं आप अंकल से आपकी भी बात हुई होगी उनका फिर फ़ोन आया था अभी के मुझे रिपोर्ट्स भिजवा दीजिए आप मुझे फ़ोन आया था कि आप भी बोल दो शबीर पाजी को कि वो रिपोर्ट्स भिजवा दें कि वो बोल रहे थे सोलह तक आएगी उसके बाद मैं दे दूंगा। वो बोल रहे हैं कि सोलह से पहले की जो आई हुई है वो ही रिपोर्ट्स भिजवा दें बाकी उसके बाद वाली जो आएगी सोलह को वो सोलह को अलग से भेज देंगे बोल रहे थे हमें अर्जेंट चाहिए तो बोल रहे थे कि हर रोज़ लारा लपाई चल रहा है तो ਅਹ ਹਮ ਵੀ ਪਰੇਸ਼ਾਨ ਹੈ ਉਹ ਵੀ ਪਰੇਸ਼ਾਨ ਹੈ ਤਾਂ ਅਗਰ ਰਿਪੋਰਟਸ ਭੇਜਵਾ ਦੇ 16 ਕੋ ਜੋ ਆਣੀ ਹੈ ਉਹ ਤੋਂ 16 ਸੇ ਪਹਿਲੇ ਜੋ ਆਈ ਹੋਈ ਹੈ ਉਹ ਭੇਜ ਦੇ ਹਮੇ 16 ਕੋ ਜਬ ਆਏਗੀ ਉਸ ਕੇ ਬਾਦ ਫਿਰ ਉਹ ਭੇਜਵਾ ਦੇਗੇ 16 ਕੋ ਬਾਕੀ ਅੰਕਲ ਬਤਾ ਰਹੇ ਥੇ ਕਿ ਪਹਿਲੀ ਕਿਸ਼ਤਾਂ ਤੋਂ ਸ਼ਾਇਦ ਆਪ ਡਾਲ ਹੀ ਰਹੇ ਹਨ ਬੰਟੀ ਬੈਂਸ ਨੇ ਦੱਸਿਆ ਕਿ ਮੇਰੀ ਗੱਲਬਾਤ ਤੋਂ ਬਾਅਦ ਸ਼ਬੀਰ ਨੇ ਸਿੱਧਾ ਸਿੱਧੂ ਮੂਸੇਵਾਲ ਦੇ ਮਾਪਿਆਂ ਨੂੰ ਮੈਸੇਜ ਕੀਤਾ ਕਿ ਤੁਸੀਂ ਬੰਟੀ ਨੂੰ ਨਾ ਕਿਹਾ ਕਰੋ ਸਿੱਧਾ ਮੈਨੂੰ ਦੱਸਿਆ ਕਰੋ अंकल मेरा रिक्वेस्ट है आपसे कि आपको जो भी बोलना है ना आप मुझे खुद बोला करो आप बंटी के थ्रू मत बोला करो मुझे पता नहीं है कि कहाँ क्या बात रहती है छुटती है क्या होती है मुझे कोई आइडिया नहीं होता है इसलिए आपको जो भी बोलना है ना आप मुझे खुद बोल दिया करो